ਡਾਕਟਰ ਸਾਹਿਬ, ਅੱਜ ਕੱਲ੍ਹ ਕਿੱਥੇ ਹੋ? ਤੁਹਾਨੂੰ ਨਹੀਂ ਵੇਖਿਆ ਗਿਆ, ਜਦੋਂ ਸਾਰਿਆਂ ਨੂੰ ਵੇਖਿਆ ਗਿਆ, ਕਲਾਕਾਰਾਂ ਨੂੰ ਦੇਖਿਆ ਗਿਆ, ਸਿਆਸਤਦਾਨਾਂ ਨੂੰ ਦੇਖਿਆ ਗਿਆ, ਹੋਰ ਜਥੇਬੰਦੀ ਵਾਲਿਆਂ ਨੂੰ ਦੇਖਿਆ ਗਿਆ।
ਆਪਣਾ ਕੰਮ ਆਪ ਚਲਾਉਂਦੇ ਆ, ਸਾਡਾ ਗਰੁੱਪ ਆ ਕਹਿ ਲਓ, ਤੇ ਮੇਰੀ ਜ਼ਿੰਮੇਵਾਰੀ ਲੱਗੀ ਆ। ਜ਼ਿੰਮੇਵਾਰੀ ਆ ਕਿ ਤੂੰ ਰਾਤਾਂ ਵੀ ਲਾ ਤੇ ਤੂੰ ਦਿਨ ਵੀ ਕੰਮ ਕਰ, ਤੇ ਜਿਹੜੇ ਪੈਸੇ ਇਕੱਠੇ ਹੁੰਦੇ ਆ ਉਹ ਵਾਪਸ ਸਾਨੂੰ ਇੱਥੇ ਪੰਜਾਬ ਭੇਜ। ਪਰਮਾਤਮਾ ਦੀ ਬੜੀ ਬਖਸ਼ਿਸ਼ ਹੈ, ਕਿਸਾਨਾਂ ਦੀ ਬਖਸ਼ਿਸ਼ ਹੈ, ਮਾਵਾਂ ਦੀ ਬਖਸ਼ਿਸ਼ ਹੈ, ਮੈਂ ਇਸ ਅਹੁਦੇ ਤੇ ਪਹੁੰਚਿਆ। ਪਰ ਛੱਡਣ ਨੂੰ ਇੱਕ ਮਿੰਟ ਨਹੀਂ ਲੱਗੂਗਾ ਜੇ ਪੰਜਾਬ ਹਾਕ ਮਾਰੇ ਤੇ।
ਜੀ,
ਪਰ ਇਸ ਵੇਲੇ ਜਿਹੜੀ ਮੇਰੀ ਜ਼ਿੰਮੇਵਾਰੀ ਲੱਗੀ ਆ ਉਹ ਆ ਕਮਾਈ ਕਰਨ ਦੀ, ਤੇ ਟੀਮਾਂ ਆਪਣੀਆਂ ਕੰਮ ਕਰ ਰਹੀਆਂ ਵੀਰ। ਫਿਰੋਜ਼ਪੁਰ, ਅਜਨਾਲੇ, ਸੁਲਤਾਨਪੁਰ ਲੋਧੀ, ਤਿੰਨ ਥਾਵਾਂ ਤੇ ਮੇਨ ਆਪਣੇ ਜਿਹੜੇ ਟੀਮ ਲੀਡਰ ਆ। ਇੱਕ ਚੀਜ਼ ਜ਼ਰੂਰ ਕਰਿਓ, ਸਵਾਲ ਜ਼ਰੂਰ ਕਰਿਓ ਇਸ ਵਾਰ, ਇਹ ਹੜ੍ਹ ਕਿਉਂ ਆਏ?
ਤੁਹਾਨੂੰ ਕੀ ਲੱਗਦਾ?
ਮੈਂ ਕਦੀ ਨੈਗੇਟਿਵ ਨਹੀਂ ਹੁੰਦਾ ਮੇਰੇ ਭਰਾ, ਪਰ ਗੱਲ ਕਿ ਯਾਰ ਕਦੋਂ ਤੱਕ ਜਰਾਂਗੇ, ਕਦੋਂ ਤੱਕ ਅਸੀਂ ਜੇ ਅਸੀਂ ਬੋਲੇ ਨਾ ਤੇ ਫਿਰ ਇਹ ਕਦੋਂ ਖਤਮ ਹੋਊਗਾ? ਤੁਸੀਂ ਡੈਮ ਬਣਾਤੇ, ਡੈਮ ਦੇ ਵਿੱਚ ਤੁਸੀਂ ਪਾਣੀ ਸਟੋਰ ਕਰ ਲਿਆ, ਤੁਹਾਡੇ ਕੋਲ ਅੱਗੇ ਰਾਹ ਹੀ ਨਹੀਂ ਹੈਗਾ ਕਿ ਉਹ ਪਾਣੀ ਕਿੱਧਰ ਦੀ ਕੱਢਣਾ। ਉਹ ਸਾਡਾ ਤੇ ਪੰਜਾਬ ਤੁਸੀਂ ਰੋੜਤਾ ਪਾਣੀ ਨਾਲ। ਇਹੋ ਹੀ ਪਾਣੀ ਦੇ ਪ੍ਰੋਪਰ ਕਨਾਲਸ ਬਣੇ ਹੁੰਦੇ, ਪ੍ਰੋਪਰ ਤੁਸੀਂ ਜਿਹੜਾ ਸੀਵੇਜ ਸਿਸਟਮ ਬਣਾਇਆ ਹੁੰਦਾ ਤੇ ਕੁਝ ਨਹੀਂ ਹੋਣਾ ਸੀ। ਜੋ ਗੋਰਾ ਛੱਡ ਗਿਆ ਅਸੀਂ ਉੱਥੇ ਹੀ ਛੱਡ ਦਈਏ। ਇਹ ਨਹੀਂ ਕਿ ਇੱਥੇ ਹੜ੍ਹ ਨਹੀਂ ਆਉਂਦੇ, ਹੜ੍ਹ ਆ ਸਕਦੇ ਆ, ਕਿਤੇ ਵੀ ਆ ਸਕਦੇ ਆ। ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਯਾਰ ਬਾਰ-ਬਾਰ ਜੇ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਤੀ ਨਾ ਇਸ ਵਾਰ, ਬਹੁਤ ਕੁਝ ਬਾਹਰ ਨਿਕਲੂ।
ਜੀ, ਨੂੰ ਰੌਲੇ ਵੀ ਪਏ ਕਿ ਅਸਲ ਕੰਮ ਨਹੀਂ ਹੋ ਰਿਹਾ ਹੈਗਾ, ਇੱਥੇ ਫੋਟੋਆਂ ਖਿਚਾਉਣ ਵਾਲੇ ਜ਼ਿਆਦਾ ਨਜ਼ਰ ਆ ਰਹੇ ਆ। ਇੰਨੇ ਲੋਕ ਡੁੱਬੇ ਨਹੀਂ ਜਿੰਨੇ ਲੋਕ ਡੁੱਬ ਡੁੱਬ ਕੇ ਦਿਖਾ ਰਹੇ ਆ, ਆਪ ਵਿੱਚ ਵੜ ਵੜ ਦਿਖਾ ਰਹੇ ਆ।
ਜੱਸ ਬਾਜਵਾ ਹੋਇਆ, ਆਪਣਾ ਐਮੀ ਵਿਰਕ ਹੋਏ, ਮਤਲਬ ਆਪਣੇ ਮਨਮੋਹਨ ਵਾਰਿਸ ਹੁਣੀ ਭਰਾ ਹਨਾ ਉਹ ਹੋਏ, ਮੇਰੇ ਕੋਲ ਮੈਂ ਹੁਣ ਆਪਣਾ ਰਾਜਵੀਰ ਜਵੰਦਾ ਹੋਇਆ, ਕਿੰਨੇ ਨਾਮ ਆ, ਬੱਬੂ ਮਾਨ ਤੇ ਆਉਂਦੇ ਸੀ ਕਿੰਨੀ ਵਾਰੀ ਹਨਾ, ਕਿੰਨੇ ਹੋ ਰਿਹਾ। ਪਰ ਮੈਨੂੰ ਕਦੇ ਵੀ ਕਿਸੇ ਦਾ ਇਹ ਨਹੀਂ ਲੱਗਾ ਕਿ ਕੋਈ ਵਿਖਾਵਾ ਕਰਨ ਦਿਆ, ਦਿਲੋਂ ਆਏ। ਸਿੰਗਰਾਂ ਨੂੰ ਕਹੂੰਗਾ ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੁਸੀਂ ਪੰਜਾਬ ਦਾ ਸੋਚਦੇ ਹੋ। ਯਾਰ ਇਹ ਛੋਟੀਆਂ-ਮੋਟੀਆਂ ਗੱਲਾਂ ਹੋ ਜਾਂਦੀਆਂ, ਕਈ ਵਾਰੀ ਕਲਿੱਪ ਐ ਉਹ ਹੋ ਜਾਂਦੇ ਆ, ਬਸ ਇੰਨਾ ਜ਼ਰੂਰ ਸੋਚਿਆ ਕਰੋ ਕਿ ਤੁਸੀਂ ਕਿਹਨਾਂ ਨਾਲ ਜੋ।
ਖਾਸ ਕਰਕੇ ਜਦੋਂ ਹੁਣ ਪਾਣੀ ਲਹਿਣਾ ਹੈ ਤਾਂ ਸਭ ਤੋਂ ਜਿਹੜੀ ਲੋਕਾਂ ਨੂੰ ਇੱਕ ਤਾਂ ਜਿਹੜੀ ਖੇਤਾਂ ਦੇ ਪਰਪਸ ਨਾਲ ਤਾਂ ਇਹ ਹੈ ਕਿ ਉੱਥੋਂ ਰੇਤਾ ਚੱਕਣਾ, ਖੇਤਾਂ ਨੂੰ ਮੁੜ ਤੋਂ ਉਹੋ ਜਿਹਾ ਵਾਹੀਯੋਗ ਬਣਾਉਣਾ, ਪਰ ਜਿਹੜੀ ਮੁੱਢਲੇ ਤੌਰ ਤੇ ਸਾਰਿਆਂ ਨੂੰ ਆਉਣੀ ਹੈ ਚੁਣੌਤੀ, ਉਹ ਹੈ ਹੈਲਥ ਨੂੰ ਲੈ ਕੇ।
ਜੇ ਅਸੀਂ ਟੇਕ ਕੇਅਰ ਨਾ ਕੀਤਾ, ਔਰ ਇਹਦੇ ਉੱਤੇ ਸਾਡੀ ਪਹਿਲੇ ਦਿਨ ਤੋਂ ਟੀਮ ਲੱਗ ਪਈ ਆ, ਕਿਉਂਕਿ ਅਲੱਗ-ਅਲੱਗ ਬਿਮਾਰੀਆਂ ਹੁੰਦੀਆਂ, ਵੈਕਟਰ ਬੋਰਨ ਡਿਜ਼ੀਜ਼ਸ ਭਾਵੇਂ ਤੁਸੀਂ ਲੈ ਲਓ ਡੈਂਗੀ, ਮਲੇਰੀਆ, ਜਿੱਥੇ ਪਾਣੀ ਖਲੋਣਾ ਉੱਥੇ ਉਹ ਜਮ੍ਹਾਂ ਹੋਣੇ, ਉਹ ਪੈਦਾ ਹੋਣੇ। ਜਿਹੜੇ ਵਾਟਰ ਬੋਰਨ ਡਿਜ਼ੀਜ਼ਸ ਆ, ਭਾਵੇਂ ਕਾਲਾ ਪੀਲੀਆ, ਇਹੋ ਜਿਹੀਆਂ ਚੀਜ਼ਾਂ, ਉਹ ਵੀ ਬਿਮਾਰੀਆਂ ਇੱਥੋਂ ਨਿਕਲਣੀਆਂ। ਪੈਰਾਂ ਤੇ ਖੜੇ ਕਰਨਾ ਪੰਜਾਬ ਨੂੰ, ਉਹ ਉਦੋਂ ਹੋਣਾ ਜਦੋਂ ਆਪਾਂ ਜ਼ਮੀਨਾਂ ਪੱਧਰੀਆਂ ਕਰਨੀਆਂ ਸ਼ੁਰੂ ਕਰਤੀਆਂ। ਤੇ ਇੱਕ ਇੱਕ ਕਿੱਲੇ ਦਾ ਕਿਸਾਨ ਹੈ, ਜਿਹਦੇ ਕੋਲ ਟਰੈਕਟਰ ਵੀ ਨਹੀਂ ਹੈਗਾ, ਜਦੋਂ ਉਹਨੂੰ ਲੋੜ ਪੈਣੀ ਆ, ਅਸਲੀ ਲੜਾਈ ਸਾਡੀ ਉਦੋਂ ਹੋਣੀ, ਕਿਉਂਕਿ ਜੇ ਅਸੀਂ ਇਹਨਾਂ ਲੋਕਾਂ ਨੂੰ ਆਪਣੇ ਪੈਰਾਂ ਤੇ ਨਹੀਂ ਵਾਪਸ ਖੜੇ ਕਰ ਸਕੇ ਤੇ ਸਾਡੀ ਜਿਹੜੀ ਟੋਟਲ ਫੇਲੀਅਰ ਆ।
ਸੋ ਇਹ ਤੁਸੀਂ ਵੇਟ ਨਹੀਂ ਕਰ ਸਕਦੇ ਪਾਣੀ ਡਾਊਨ ਹੋ ਜੇ ਉਦੋਂ ਮੈਂ ਦਵਾਈਆਂ ਪਹੁੰਚਾ ਦੂੰ, ਨੋ, ਉਹ ਨਾਲ ਦੀ ਨਾਲ ਹੀ ਤੁਹਾਨੂੰ ਉਸੇ ਵੇਲੇ ਫਸਟ ਏਡ ਸ਼ੁਰੂ ਕਰਨੀ ਚਾਹੀਦੀ। ਉਹੀ ਸਾਡੀਆਂ ਟੀਮਾਂ ਕਰ ਰਹੀਆਂ ਥਾਂ ਥਾਂ ਤੇ। ਸਾਡੇ ਤੋਂ ਇੰਨੇ ਲੱਕੀ ਆ ਅਸੀਂ ਕਿ 100 ਤੋਂ ਵੱਧ ਨੌਜਵਾਨ ਡਾਕਟਰ ਵਿੱਚ ਕੁੜੀਆਂ ਬਹੁਤ ਜ਼ਿਆਦੀਆਂ, ਉਹ ਰਲ ਚੁੱਕੀਆਂ ਟੀਮ ਦੇ, ਵੈਟਰਨਰੀ ਡਾਕਟਰ ਸਾਡੇ ਨਾਲ ਰਲ ਚੁੱਕੇ ਆ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਰੋਜ਼ਾਨਾ Spokesman, ਮੈਂ ਨਵਜੋਤ ਸਿੰਘ ਧਾਲੀਵਾਲ। ਪੰਜਾਬ ਦੀ ਹੜ੍ਹਾਂ ਦੀ ਸਥਿਤੀ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ। ਖਾਸ ਕਰਕੇ ਜਿਹੜੇ ਬਾਰਡਰ ਬੈਲਟ ਦੇ ਡਿਸਟ੍ਰਿਕਟ ਨੇ, ਉਹ ਬੁਰੀ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਨੇ। 550 ਕਿਲੋਮੀਟਰ ਜਿਹੜਾ ਇਹ ਏਰੀਆ ਬਣਦਾ ਹੈ ਬਾਰਡਰ ਬੈਲਟ ਦਾ, ਉੱਥੇ ਜਿਸ ਤਰੀਕੇ ਦੇ ਹਾਲਾਤ ਨੇ ਔਰ ਜਦੋਂ ਹੁਣ ਪਾਣੀ ਲੱਥਣਾ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਸਮੱਸਿਆਵਾਂ, ਮੁਸ਼ਕਲਾਂ ਦਰਪੇਸ਼ ਨੇ ਸਾਡੇ ਪੰਜਾਬੀਆਂ ਦੇ ਅੱਗੇ। ਪਰ ਸੇਵਾ ਕਰਨ ਵਾਲਿਆਂ ਦੀ ਵੀ ਕੋਈ ਕਮੀ ਨਹੀਂ ਹੈ। ਲਗਾਤਾਰ ਉਹ ਲੋਕ ਜਿਹੜੇ ਜਥੇਬੰਦੀਆਂ ਦੇ ਰੂਪ 'ਚ ਜਾਂ ਇਕਹਿਰੇ ਤੌਰ ਤੇ ਸੇਵਾ ਕਰ ਰਹੇ ਆ। ਤੁਹਾਨੂੰ ਯਾਦ ਹੋਵੇਗਾ, ਕਿਸਾਨ ਅੰਦੋਲਨ ਦੇ ਭਾਗ ਪਹਿਲੇ ਦੇ ਵਿੱਚ ਇੱਕ ਅਮਰੀਕਾ ਤੋਂ dr Swaiman Singh ਕਾਫੀ ਚਰਚਾ ਦੇ ਵਿੱਚ ਰਹੇ ਸੀਗੇ। ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਕਿ ਅੱਜ ਕੱਲ ਉਹ ਕਿੱਥੇ ਨੇ, ਉਹ ਨਜ਼ਰ ਨਹੀਂ ਆ ਰਹੇ। ਡਾਕਟਰ ਸਾਹਿਬ, ਤੁਹਾਡਾ ਰੋਜ਼ਾਨਾ Spokesman ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ।
ਡਾਕਟਰ ਸਾਹਿਬ, ਅੱਜ ਕੱਲ ਕਿੱਥੇ ਹੋ? ਤੁਹਾਨੂੰ ਨਹੀਂ ਵੇਖਿਆ ਗਿਆ, ਜਦੋਂ ਸਾਰਿਆਂ ਨੂੰ ਵੇਖਿਆ ਗਿਆ, ਕਲਾਕਾਰਾਂ ਨੂੰ ਦੇਖਿਆ ਗਿਆ, ਸਿਆਸਤਦਾਨਾਂ ਨੂੰ ਦੇਖਿਆ ਗਿਆ, ਹੋਰ ਜਥੇਬੰਦੀ ਵਾਲਿਆਂ ਨੂੰ ਦੇਖਿਆ ਗਿਆ, ਡਾਕਟਰ ਸਵਾਈਮਾਨ ਹੋਰਾਂ ਨੂੰ ਲੋਕ ਯਾਦ ਕਰ ਰਹੇ ਆ।
ਬਾਈ ਪਹਿਲਾਂ ਤਾਂ ਦੱਸਦਾ, ਅਸੀਂ ਕਿਰਤੀ ਲੋਕ ਆ ਤੇ ਜਿਹੜਾ ਅਸੀਂ ਕੰਮ ਚਲਾਉਂਦੇ ਆ, ਜੇ ਅਸੀਂ ਕਿਰਤ ਕਰਨੀ ਬੰਦ ਕਰਤੀ ਤੇ ਜਿਹੜੇ ਅਸੀਂ ਕੰਮ ਕਰਦੇ ਉਹ ਵੀ ਬੰਦ ਹੋ ਜਾਣੇ ਆ।
ਹੂੰ
ਵੇਖੋ, ਇਹ ਬਾਰ-ਬਾਰ ਅਸੀਂ ਕਹਿੰਦੇ ਅਸੀਂ ਆਪਣਾ ਕੰਮ ਆਪ ਚਲਾਉਂਦੇ ਆ, ਸਾਡਾ ਗਰੁੱਪ ਆ ਕਹਿ ਲਓ, ਤੇ ਮੇਰੀ ਜ਼ਿੰਮੇਵਾਰੀ ਲੱਗੀ ਆ, ਜ਼ਿੰਮੇਵਾਰੀ ਆ ਕਿ ਤੂੰ ਰਾਤਾਂ ਵੀ ਲਾ ਤੇ ਤੂੰ ਦਿਨ ਵੀ ਕੰਮ ਕਰ ਤੇ ਜਿਹੜੇ ਪੈਸੇ ਇਕੱਠੇ ਹੁੰਦੇ ਆ ਉਹ ਵਾਪਸ ਸਾਨੂੰ ਇੱਥੇ ਪੰਜਾਬ ਭੇਜ।
ਹੂੰ ਜੀ
ਸੋ ਮੈਂ ਅਸਿਸਟੈਂਟ ਪ੍ਰੋਫੈਸਰ ਆ, ਮੈਂ ਨਾਲ advanced heart failure transplant interventional cardiologist University of California.
ਜੀ
ਪਰਮਾਤਮਾ ਦੀ ਬੜੀ ਬਖਸ਼ਿਸ਼ ਹੈ, ਕਿਸਾਨਾਂ ਦੀ ਬਖਸ਼ਿਸ਼ ਹੈ, ਮਾਵਾਂ ਦੀ ਬਖਸ਼ਿਸ਼ ਹੈ, ਮੈਂ ਇਸ ਅਹੁਦੇ ਤੇ ਪਹੁੰਚਿਆ। ਪਰ ਛੱਡਣ ਨੂੰ ਇੱਕ ਮਿੰਟ ਨਹੀਂ ਲੱਗੂਗਾ ਜੇ ਪੰਜਾਬ ਹਾਕ ਮਾਰੇ ਤੇ।
ਜੀ
ਪਰ ਇਸ ਵੇਲੇ ਜਿਹੜੀ ਮੇਰੀ ਜ਼ਿੰਮੇਵਾਰੀ ਲੱਗੀ ਆ ਉਹ ਆ ਕਮਾਈ ਕਰਨ ਦੀ, ਕਿਰਤ ਕਰਕੇ ਕਮਾਈ ਕਰਾਂ ਤੇ ਵਾਪਸ ਆਪਣੇ ਪੰਜਾਬ ਉਹ ਪੈਸਾ ਭੇਜਾਂ, ਸਹੀ ਜਗ੍ਹਾ ਤੇ ਉਹ ਪੈਸਾ ਲੱਗ ਸਕੇ।
ਹੂੰ
ਤੇ ਟੀਮਾਂ ਆਪਣੀਆਂ ਕੰਮ ਕਰ ਰਹੀਆਂ ਵੀਰ, ਫਿਰੋਜ਼ਪੁਰ, ਅਜਨਾਲੇ, ਸੁਲਤਾਨਪੁਰ ਲੋਧੀ, ਤਿੰਨ ਥਾਵਾਂ ਤੇ ਮੇਨ ਆਪਣੇ ਜਿਹੜੇ ਟੀਮ ਲੀਡਰ ਆ। ਪਰਮਾਤਮਾ ਦੀ ਬਖਸ਼ਿਸ਼, ਜਿਹੜਾ ਕਿਸਾਨ ਅੰਦੋਲਨ ਤੋਂ ਜਿਹੜੇ ਨੌਜਵਾਨ ਜੁੜੇ ਸੀ ਆਪਣੀਆਂ ਕਿਸਾਨ ਯੂਨੀਅਨਾਂ ਦੇ ਪਿੰਡਾਂ ਦੇ ਮੁੰਡੇ, ਉਹ ਲੱਗੇ ਪਏ ਆ ਔਰ ਇਹ ਲੰਬੀ ਲੜਾਈ ਆ ਤੇ ਜਿੱਦਣ ਮੇਰੀ ਜ਼ਿੰਮੇਵਾਰੀ ਲਾਉਣਗੇ ਉਦਣ ਹੀ ਮੈਂ ਪੰਜਾਬ ਉੱਪੜ ਜੂੰਗਾ।
ਹੂੰ
ਪਰ ਇਸ ਟਾਈਮ ਤੇ ਮੁੰਡੇ ਬਹੁਤ ਵਧੀਆ ਢੰਗ ਨਾਲ ਲੱਗੇ ਆ, ਮਿਹਨਤ ਕਰਦੇ ਆ,
ਜੀ। ਅੱਛਾ ਡਾਕਟਰ ਸਾਹਿਬ, ਸਮੱਸਿਆ ਜੀ ਬਿਲਕੁਲ, ਸਮੱਸਿਆਵਾਂ ਬਹੁਤ ਨੇ, ਖਾਸ ਕਰਕੇ ਜਦੋਂ ਹੁਣ ਪਾਣੀ ਲਹਿਣਾ ਹੈ ਤਾਂ ਸਭ ਤੋਂ ਜਿਹੜੀ ਲੋਕਾਂ ਨੂੰ ਇੱਕ ਤਾਂ ਜਿਹੜੀ ਖੇਤਾਂ ਦੇ ਪਰਪਸ ਨਾਲ ਤਾਂ ਇਹ ਹੈ ਕਿ ਉੱਥੋਂ ਰੇਤਾ ਚੱਕਣਾ, ਖੇਤਾਂ ਨੂੰ ਮੁੜ ਤੋਂ ਉਹੋ ਜਿਹਾ ਵਾਹੀਯੋਗ ਬਣਾਉਣਾ, ਪਰ ਜਿਹੜੀ ਮੁੱਢਲੇ ਤੌਰ ਤੇ ਸਾਰਿਆਂ ਨੂੰ ਆਉਣੀ ਹੈ ਚੁਣੌਤੀ, ਉਹ ਹੈ ਹੈਲਥ ਨੂੰ ਲੈ ਕੇ।
ਕੁੜੀਆਂ ਵੀ।
ਇਸ ਵੇਲੇ ਮੈਡੀਸਿਨ ਦੀ ਬਹੁਤ ਜ਼ਰੂਰਤ ਪੈਣੀ ਹੈ, ਕਿਉਂਕਿ ਚਾਹੇ ਉਹ ਡੇਂਗੂ ਹੈ, ਮਲੇਰੀਆ, ਟਾਈਫਾਇਡ ਹੈ ਜਾਂ ਫਿਰ ਉਹ ਸਕਿਨ ਸੰਬੰਧੀ ਡਿਸੀਜ਼ ਨੇ, ਉਹਨਾਂ ਸੰਬੰਧੀ ਵੀ ਕੋਈ ਖਾਸ ਤੁਹਾਡੇ ਵੱਲੋਂ ਸੋਚਿਆ ਜਾ ਰਿਹਾ, ਕਿਉਂਕਿ ਤੁਸੀਂ ਉਸ ਬੈਕਗ੍ਰਾਉਂਡ ਤੋਂ ਆਉਂਦੇ ਹੋ?
ਵੀਰ, ਮੈਂ ਸਭ ਤੋਂ ਪਹਿਲਾਂ ਇੱਕ ਗੱਲ ਕਰਨਾ, ਇੱਕ ਮੈਂ ਪੰਜਾਬੀਆਂ ਨਾਲ ਇੱਕ ਗੱਲ ਕਰਨਾ ਚਾਹੁੰਦਾ। ਮੈਂ ਇੱਕ ਗੱਲ ਕਰਨਾ ਚਾਹੁੰਦਾ, ਬਾਰ-ਬਾਰ ਹੜ੍ਹ ਆਉਂਦੇ ਆ, ਬਾਰ-ਬਾਰ ਇਹ ਕੁਝ ਹੁੰਦਾ। ਇੱਕ ਚੀਜ਼ ਜ਼ਰੂਰ ਕਰਿਓ, ਸਵਾਲ ਜ਼ਰੂਰ ਕਰਿਓ ਇਸ ਵਾਰ, ਇਹ ਹੜ੍ਹ ਕਿਉਂ ਆਏ? ਬਸ ਇੰਨੀ ਮੈਂ ਗੱਲ ਕਰਦਾ, ਮੈਂ ਅਗਲੀ ਗੱਲ ਤੇ ਆ ਜਾਂਦਾ। ਅਗਲੀ ਗੱਲ ਜਿਹੜੀ ਤੁਸੀਂ ਬਿਮਾਰੀਆਂ ਦੀ ਗੱਲ ਕੀਤੀ, ਵੇਖੋ ਵਾਕਈ ਇਹ ਫੈਲਣੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਜੇ ਅਸੀਂ ਟੇਕ ਕੇਅਰ ਨਾ ਕੀਤਾ। ਔਰ ਇਹਦੇ ਉੱਤੇ ਸਾਡੀ ਪਹਿਲੇ ਦਿਨ ਤੋਂ ਟੀਮ ਲੱਗ ਪਈ ਆ, ਕਿਉਂਕਿ ਅਲੱਗ-ਅਲੱਗ ਬਿਮਾਰੀਆਂ ਹੁੰਦੀਆਂ। ਵੈਕਟਰ ਬੋਰਨ ਡਿਜ਼ੀਜ਼ਸ ਭਾਵੇਂ ਤੁਸੀਂ ਲੈ ਲਓ ਡੈਂਗੀ, ਮਲੇਰੀਆ, ਜਿੱਥੇ ਪਾਣੀ ਖਲੋਣਾ ਉੱਥੇ ਉਹ ਜਮ੍ਹਾਂ ਹੋਣੇ, ਉਹ ਪੈਦਾ ਹੋਣੇ। ਜਿਹੜੇ ਵਾਟਰ ਬੋਰਨ ਡਿਜ਼ੀਜ਼ਸ ਆ, ਭਾਵੇਂ ਕਾਲਾ ਪੀਲੀਆ, ਇਹੋ ਜਿਹੀਆਂ ਚੀਜ਼ਾਂ, ਉਹ ਵੀ ਬਿਮਾਰੀਆਂ ਇੱਥੋਂ ਨਿਕਲਣੀਆਂ। ਜਦੋਂ ਪਾਣੀ ਉਤਰਨਾ, ਉਹ ਜਿਹੜੀ ਜਿਹੜੀ ਜਗ੍ਹਾ ਵਾ ਉੱਥੇ ਫੰਗਲ ਇਨਫੈਕਸ਼ਨਾਂ ਦੇ ਚਾਂਸ ਵੱਧ ਜਾਣੇ ਆ। ਟਰਾਮਾ ਤੇ ਆਬਵੀਅਸਲੀ ਵਧਣਾ, ਟੈਟਨਸ ਵਰਗੀਆਂ ਬਿਮਾਰੀਆਂ, ਉਹ ਸਾਰੀਆਂ ਤੁਹਾਨੂੰ ਵਿਖਣੀਆਂ। ਮਰੇ ਪਸ਼ੂ, ਮਰੇ ਜਾਨਵਰ ਤੁਹਾਨੂੰ ਚੁੱਕਣੇ ਪੈਣੇ ਆ, ਪਾਣੀ ਜਿਹੜਾ ਤੁਹਾਡਾ ਗੰਦਲਾ ਹੋਣਾ। ਆਈ ਮੀਨ ਜੇ ਤੁਸੀਂ ਲੈ ਲਓ ਕਿ ਕਿੰਨੀਆਂ ਪ੍ਰੋਬਲਮ ਹੋਣੀਆਂ, ਪਰ ਅਸਲੀ ਪ੍ਰੋਬਲਮ ਜੇ ਸਾਡੀ ਕਿਰਤੀਆਂ ਦੀ ਜਿਹੜੀ ਪ੍ਰੋਬਲਮ ਹੈ, ਸਭ ਤੋਂ ਵੱਡੀ ਪ੍ਰੋਬਲਮ, ਕਿਉਂਕਿ ਮੈਂ ਇਹ ਬੜਾ ਹੈਰਾਨ ਹੁੰਦਾ ਜਦੋਂ ਕੋਈ ਕਿਸੇ ਨੂੰ ਆਪਾਂ ਗੱਲ ਕਰਦੇ ਹਾਂ ਕਿ ਪੈਰਾਂ ਤੇ ਖੜੇ ਕਰਨਾ ਪੰਜਾਬ ਨੂੰ, ਉਹ ਉਦੋਂ ਹੋਣਾ ਜਦੋਂ ਆਪਾਂ ਜ਼ਮੀਨਾਂ ਪੱਧਰੀਆਂ ਕਰਨੀਆਂ ਸ਼ੁਰੂ ਕਰਤੀਆਂ। ਜਿੱਥੇ ਇੱਕ ਇੱਕ ਕਿੱਲੇ ਦਾ ਕਿਸਾਨ ਹੈ, ਜਿਹਦੇ ਕੋਲ ਟਰੈਕਟਰ ਵੀ ਨਹੀਂ ਹੈਗਾ, ਜਦੋਂ ਉਹਨੂੰ ਲੋੜ ਪੈਣੀ ਆ, ਅਸਲੀ ਲੜਾਈ ਸਾਡੀ ਉਦੋਂ ਹੋਣੀ, ਕਿਉਂਕਿ ਜੇ ਅਸੀਂ ਇਹਨਾਂ ਲੋਕਾਂ ਨੂੰ ਆਪਣੇ ਪੈਰਾਂ ਤੇ ਨਹੀਂ ਵਾਪਸ ਖੜੇ ਕਰ ਸਕੇ ਤੇ ਸਾਡੀ ਜਿਹੜੀ ਟੋਟਲ ਫੇਲੀਅਰ ਆ। ਤੁਸੀਂ ਕਿੰਨੇ ਦਿਨ ਕਿਸੇ ਨੂੰ ਕੇਲੇ ਖਵਾ ਲੋਗੇ, ਕਿੰਨੇ ਦਿਨ ਕਿਸੇ ਨੂੰ ਲੱਸੀਆਂ ਦੇ ਦੋਗੇ? ਅਸਲ ਲੜਾਈ ਇਹ ਆ ਕਿ ਲੋਕਾਂ ਨੂੰ ਉਹਨਾਂ ਦੇ ਪੈਰਾਂ ਤੇ ਖੜੇ ਕਰਨਾ, ਔਰ ਉਹ ਲੜਾਈ ਸਾਡੀ, ਅਸੀਂ ਲੜਾਈ ਸਮਝ ਕੇ ਖੜੇ ਆ। ਆਪਣੀਆਂ ਯੂਨੀਅਨਾਂ ਦੇ ਕੁਝ ਸਾਡੇ ਪਿੰਡਾਂ ਦੇ ਜਿਹੜੇ ਸਰਪੰਚ ਆ, ਜਿਹੜੇ ਜਥੇਬੰਦੀਆਂ, ਉਹਨਾਂ ਨਾਲ ਗੱਲਾਂ ਸ਼ੁਰੂ ਹੋ ਗਈਆਂ, ਕਿਉਂਕਿ ਪਟਿਆਲੇ ਵਿੱਚ ਇਹੋ ਹੀ ਕੰਮ ਕੀਤਾ ਸੀ 2 ਸਾਲ ਪਹਿਲਾਂ। ਉਹ ਇਹੋ ਹੀ ਆ ਕਿ ਬਾਈ ਅਸਲੀ ਲੜਾਈ ਸਾਡੀ ਉਦਣ ਖਤਮ ਹੋਣੀ ਜਿੱਦਣ ਸਾਡੀਆਂ ਜ਼ਮੀਨਾਂ ਵਾਪਸ ਆਬਾਦ ਹੋ ਗਈਆਂ, ਜਿੱਦਣ ਸਾਡੀਆਂ ਜ਼ਮੀਨਾਂ ਅਸੀਂ ਵਾਪਸ ਕਲੀਅਰ ਕਰ ਸਕਦੇ।
ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਕਹੀ ਕਿ ਇੱਕ ਗੱਲ ਜ਼ਰੂਰ ਪੁੱਛ ਲਿਓ, ਜਿਹੜੀ ਤੁਸੀਂ ਕਹੀ ਹੈ ਕਿ ਹੜ੍ਹਾਂ ਸੰਬੰਧੀ ਵੀ ਹੜ੍ਹ ਕਿਉਂ ਆਏ, ਤੁਹਾਨੂੰ ਕੀ ਲੱਗਦਾ?
ਵੀਰ ਯਾਰ ਕੁਝ ਸਵਾਲ ਆ ਹਨਾ, 80 ਸਾਲ ਹੋ ਗਏ ਆ ਮੈਨੂੰ ਨਾ, ਬੜੇ ਲੋਕ ਨਾ ਇਹ ਚੀਜ਼ ਤੋਂ ਕੁਐਸਚਨ ਕਰਦੇ ਆ ਕਿ ਡਾਕਟਰ ਤੂੰ ਐ ਨਾ ਕਹਿ, ਨੈਗੇਟਿਵ ਨਾ ਹੋ। ਮੈਂ ਕਦੀ ਨੈਗੇਟਿਵ ਨਹੀਂ ਹੁੰਦਾ ਮੇਰੇ ਭਰਾ, ਪਰ ਗੱਲ ਕਿ ਯਾਰ ਕਦੋਂ ਤੱਕ ਜਰਾਂਗੇ, ਕਦੋਂ ਤੱਕ ਅਸੀਂ, ਜੇ ਅਸੀਂ ਬੋਲੇ ਨਾ ਤੇ ਫਿਰ ਇਹ ਕਦੋਂ ਖਤਮ ਹੋਊਗਾ?
ਹੂੰ
ਜੇ ਬੋਲਾਂਗੇ ਤੇ ਕੋਈ ਸ਼ਾਇਦ ਰੈਗੂਲੇਸ਼ਨਸ, ਕੋਈ ਐਸੀਆਂ ਚੀਜ਼ਾਂ ਬਣਨਗੀਆਂ ਕਿ ਦੁਬਾਰਾ ਇਹ ਨਾ ਹੋਵੇ। ਬੜਾ ਈਜ਼ੀ ਆ, ਤੁਸੀਂ ਡੈਮ ਬਣਾਤੇ, ਡੈਮ ਦੇ ਵਿੱਚ ਤੁਸੀਂ ਪਾਣੀ ਸਟੋਰ ਕਰ ਲਿਆ, ਤੁਹਾਡੇ ਕੋਲ ਅੱਗੇ ਰਾਹ ਹੀ ਨਹੀਂ ਹੈਗਾ ਕਿ ਉਹ ਪਾਣੀ ਕਿੱਧਰ ਦੀ ਕੱਢਣਾ, ਤੇ ਤੁਸੀਂ ਪਿੰਡਾਂ ਦੇ ਪਿੰਡ ਡੁਬੋਤੇ।
ਹੂੰ
ਇਹਦਾ ਮਤਲਬ ਤੁਸੀਂ ਡੈਮ ਹੀ ਇਸ ਲਈ ਬਣਾਏ ਕਿ ਕਿੱਦਣ ਕਿੱਦਣ ਪਿੱਛੋਂ ਪਾਣੀ ਚੜ੍ਹੇ, ਕਿੱਦਣ ਮੀਂਹ ਆਵੇ, ਅਸੀਂ ਡੈਮ ਛੱਡੀਏ ਤੇ ਲੋਕਾਂ ਨੂੰ ਡੁਬੋ ਦਈਏ, ਰਾਈਟ? ਸੋ ਇਹਦਾ ਪਰਪਸ ਕੀ ਹੈ ਡੈਮਸ ਦਾ, ਮੈਨੂੰ ਦੱਸੋ। ਜੇ ਤੁਸੀਂ ਪ੍ਰੋਪਰ ਕੈਨਾਲ ਸਿਸਟਮ ਨਹੀਂ ਲਾ ਸਕੇ, ਸਾਨੂੰ ਪੰਜਾਬ ਚਾਹੁੰਦੇ ਆ ਜੀ ਤੁਹਾਡਾ ਇੱਥੇ ਪਾਣੀ ਖਤਮ ਹੋ ਜਾਣਾ।
ਹੂੰ
ਉਹ ਸਾਡਾ ਤੇ ਪੰਜਾਬ ਤੁਸੀਂ ਰੋੜਤਾ ਪਾਣੀ ਨਾਲ। ਇਹੋ ਹੀ ਪਾਣੀ ਦੇ ਪ੍ਰੋਪਰ ਕਨਾਲਸ ਬਣੇ ਹੁੰਦੇ, ਪ੍ਰੋਪਰ ਤੁਸੀਂ ਜਿਹੜਾ ਸੀਵੇਜ ਸਿਸਟਮ ਬਣਾਇਆ ਹੁੰਦਾ ਤੇ ਇਹ ਕੁਝ ਨਹੀਂ ਹੋਣਾ ਸੀ। ਸੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਲੋਕ ਸਮਝਦੇ ਪੰਜਾਬ 'ਚ ਹੀ ਹੈ, ਪੰਜਾਬ 'ਚ ਨਹੀਂ, ਇਹ ਸਾਰੀ ਪ੍ਰੋਬਲਮ ਸਾਰੇ ਇੰਡੀਆ ਦੀ ਆ।
ਹੂੰ
ਜਿੰਨੀ ਕਰਪਸ਼ਨ ਇੱਕ ਸਰਕਾਰ ਦੀ ਨਹੀਂ। ਕਈ ਵਾਰੀ ਲੋਕ ਇਹ ਸੋਚਦੇ ਯਾਰ ਕਿਸੇ ਇੱਕ ਨੋ, 80 ਸਾਲ ਦੇ ਵਿੱਚ ਜਿਹੜੀ ਕਰਪਸ਼ਨ ਹੋਈ ਆ ਨਾ ਇਸ ਦੇਸ਼ ਦੇ ਵਿੱਚ, ਅੱਜ ਬਾਹਰ ਆਉਣ ਡਈ ਆ।
ਹੂੰ
ਸਾਰੇ ਇੰਡੀਆ ਦੇ ਵਿੱਚ ਪੂਰੇ drainage system, sewage system poor ਆ, ਕਨਾਲ ਸਿਸਟਮ ਪੰਜਾਬ ਵਰਗੀਆਂ ਸਟੇਟਾਂ 'ਚ ਇਹਨਾਂ ਨੇ ਇੱਕ ਵੀ ਚੀਜ਼ ਜੋ ਗੋਰਾ ਛੱਡ ਗਿਆ ਸੀ ਉੱਥੇ ਹੀ ਛੱਡਤੀ ਆ, ਇੱਕ ਵੀ ਚੀਜ਼ ਡਿਵੈਲਪ ਨਹੀਂ ਕੀਤੀ।
ਹੂੰ
ਹੁਣ ਤੁਸੀਂ ਆਉਣ ਵਾਲਾ ਸਮਾਂ ਆਪੇ ਵੇਖ ਲਓ, ਅਸੀਂ ਆਪਣੇ ਦਰਖਤ ਵੱਢਤੇ, ਐਨਵਾਇਰਮੈਂਟ ਨਾਲ ਅਸੀਂ ਖਿਲਵਾੜ ਕਰ ਰਹੇ ਹਾਂ, ਹੜ੍ਹ, ਇਹ ਸਾਰੀਆਂ ਚੀਜ਼ਾਂ ਆਉਣੀਆਂ। ਤੇ ਸਭ ਤੋਂ ਵੱਡੀ ਗੱਲ ਜਿਹੜੀ ਆ, ਅਸੀਂ 1000 ਰੁਪਇਆ ਦੇ ਕੇ ਤੇ ਆਟਾ ਵੇਚ ਕੇ ਵੋਟ ਪਾਉਂਦੇ ਆ। ਜਿਹੜੇ ਲੋਕ ਜਿਹੜੇ ਵਾਕਈ ਕੁਝ ਕਰਨਾ ਚਾਹੁੰਦੇ, ਉਹਨਾਂ ਨੂੰ ਅਸੀਂ ਉੱਥੋਂ ਤੱਕ, ਜਿਹੜੇ ਕੇਪੇਬਲ ਲੋਕ ਆ, ਉਹਨਾਂ ਨੂੰ ਉਹਨਾਂ ਦੀਆਂ ਗੱਦੀਆਂ ਤੱਕ ਨਹੀਂ ਲਿਆਉਂਦੇ, ਜਿਹੜੇ ਵਾਕਈ ਕੋਈ ਚੇਂਜ ਲਿਆ ਸਕਣ।
ਪਰ ਡਾਕਟਰ ਸਾਹਿਬ, ਇਹਦੇ 'ਚ ਨਾ ਇੱਕ ਸਵਾਲ ਹੈ। ਦੇਖੋ, ਜਿਹੜੇ ਤੁਹਾਡੇ ਵਰਗੇ ਲੋਕ ਹੈ ਜਿਹੜੇ ਕਿ ਸੇਵਾ ਕਰਦੇ ਆ, ਮਾਣ ਖੱਟਦੇ ਆ, ਇਹ ਲੋਕ ਤਾਂ ਸੇਵਾ ਹੀ ਕਰ ਸਕਦੇ ਆ, ਪਰ ਕੁਝ ਚੀਜ਼ਾਂ ਇਦਾਂ ਦੀਆਂ ਨੇ ਜਿਹੜੀਆਂ ਕਿ ਗਵਰਨਮੈਂਟ ਲੈਵਲ ਤੇ ਹੁੰਦੀਆਂ ਨੇ, ਜਿਹੜੀ ਕਿ ਪ੍ਰਸ਼ਾਸਨਿਕ ਪੱਧਰ ਤੇ ਹੋਣੀਆਂ ਨੇ, ਬਗੈਰ ਮਨਜ਼ੂਰੀ ਨਹੀਂ ਹੋ ਸਕਦੀਆਂ। ਮੰਨ ਲਓ ਜੇਕਰ ਕਿ ਪੰਜਾਬੀਆਂ ਨੂੰ ਦੁਨੀਆ 'ਚ ਕੰਮ ਕਰਦੇ ਕਿਰਤੀ ਪੰਜਾਬੀਆਂ ਨੂੰ ਇਹ ਸੇਵਾ ਦੇ ਦਿੱਤੀ ਜਾਵੇ ਕਿ ਇੱਕ ਨਵੀਂ ਨਹਿਰ ਕੱਢਣੀ ਹੈ 1000 ਕਿਲੋਮੀਟਰ ਦੀ, ਕਿ ਜੀ ਉਹ ਇਹ ਫਲੱਡ ਰੋਕ ਦੇਗੀ, ਮੈਨੂੰ ਲੱਗਦਾ ਪੰਜਾਬੀ ਉਹ ਵੀ ਕਰ ਦੇਣਗੇ। ਪਰ ਗੱਲ ਇਹ ਆ ਤਾਂ ਬਿਨਾਂ ਮਨਜ਼ੂਰੀ ਤੋਂ ਨਹੀਂ ਹੋਣੀ। ਔਰ ਅਸੀਂ ਕਦੋਂ ਤੱਕ ਆਪਣੀਆਂ ਫਸਲਾਂ ਨੂੰ, ਆਪਣੀਆਂ ਭੂਮੀ ਨੂੰ, ਆਪਣੀ ਉਸ ਜੰਮਣ ਭੋਏ ਨੂੰ ਪਹਿਲਾਂ ਗੈਰ ਆਬਾਦ ਕਰਦੇ ਹਾਂ, ਫਿਰ ਆਬਾਦ ਕਰਦੇ ਹਾਂ, ਉਹ ਫਿਰ ਜਿਹੜੀ ਆ ਬਰਬਾਦ ਹੋ ਜਾਂਦੀ, ਅਸੀਂ ਫਿਰ ਆਬਾਦ, ਇਹ ਪ੍ਰੋਸੈਸ ਕਦੋਂ ਤੱਕ ਚੱਲੀ ਹੈ? ਕੀ ਕੋਈ ਮੰਗ ਨਹੀਂ ਇੱਦਾਂ ਦੀ, ਕੋਈ ਵਿਉਂਤ ਨਹੀਂ ਬਣ ਸਕਦੀ ਕਿ ਜਿਹੜਾ ਤੁਸੀਂ ਕੈਨਾਲ ਸਿਸਟਮ ਦੀ ਗੱਲ ਕਰਦੇ ਹੋ ਉਹਨੂੰ ਅਸੀਂ ਨਵੇਂ ਸਿਰੇ ਤੋਂ ਡਿਵੈਲਪ ਕਰ ਸਕੀਏ?
ਕਿ ਅਸੀਂ ਸਰਕਾਰਾਂ ਨੂੰ ਪੁਸ਼ ਕਰੀਏ, ਔਰ ਪੁਸ਼ ਉਦੋਂ ਹੀ ਕਰੋਗੇ ਕਿਉਂਕਿ ਕੀ ਹੁੰਦਾ ਨਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ, ਲੋਕ ਆਂਦੇ ਯਾਰ ਸਾਡੇ ਕੋਲ ਤਾਂ ਰੋਟੀ ਨਹੀਂ ਹੈਗੀ, ਅਸੀਂ ਕਨਾਲ ਕਿਉਂ ਮੰਗੀਏ? ਮਤਲਬ ਲੋਕਾਂ ਦੀ ਸੋਚ ਉੱਥੋਂ ਤੱਕ ਆ, ਉਹ ਇਹ ਨਹੀਂ ਸੋਚਦੇ ਕਿ ਜੇ ਇਹ ਚੀਜ਼ਾਂ ਨਾ ਹੋਈਆਂ, ਸਾਡੀਆਂ ਆਉਣ ਵਾਲੀਆਂ ਜਿਹੜੀਆਂ ਸਭ ਕੁਝ ਬਰਬਾਦ ਆ, ਫਸਲਾਂ ਵੀ ਬਰਬਾਦ ਆ, ਨਸਲਾਂ ਵੀ ਬਰਬਾਦ ਆ। ਸੋ ਜਿਹੜੀ ਤੁਹਾਡੀ ਗੱਲ ਆ 100% ਆ, ਸਾਨੂੰ ਸੋਚਣਾ ਪੈਣਾ। ਜਿੱਦਾਂ ਗੋਰੇ, ਮੈਂ ਐਗਜ਼ਾਮਪਲ ਦੇਣਾ, ਅਮਰੀਕਾ ਦੇ ਵਿੱਚ ਨਾ ਇੱਥੇ ਜਦੋਂ ਸੜਕ ਬਣਦੀ ਆ, ਨਵਾਂ ਟਾਊਨ ਬਣਦਾ, ਨਵੀਂ ਕੁਛ ਵੀ ਬਣਦਾ, 100 ਸਾਲ ਅੱਗੇ ਲੈ ਕੇ ਚੱਲਦੇ ਆ। ਪਹਿਲਾਂ ਹੀ ਉਹ ਇੱਕ ਥੋੜੀ ਜਿਹੀ ਸੜਕ ਖਾਲੀ ਰੱਖ ਲੈਂਦੇ ਆ ਕਿ ਯਾਰ ਜਦੋਂ ਕੱਲ੍ਹ ਇਹ 6 ਲੇਨ ਹਾਈਵੇ ਕਰਨਾ ਪੈਣਾ ਤੇ ਸਾਨੂੰ ਕਿਤੇ ਦੁਬਾਰਾ ਲੋਕਾਂ ਦੇ ਘਰ ਨਾ ਢਾਉਣੇ ਪੈਣ। ਮਤਲਬ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਪ੍ਰੋਸੈਸ ਤੇ ਇਹ ਇਹਨਾਂ ਦੇ ਦੇਸ਼ ਡਿਵੈਲਪ ਹੋਏ ਆ। ਔਰ ਸਾਡਾ ਕੀ ਆ, ਅਸੀਂ ਸੜਕਾਂ ਦੇ ਵਿੱਚ ਹੀ ਦਰਖਤ ਗੱਡੇ ਆ। ਮਤਲਬ ਸਾਡਾ, ਸੋ ਮੈਂ ਨੈਗੇਟਿਵ ਨਹੀਂ ਹੋਣਾ ਚਾਹੁੰਦਾ। ਸਿੰਪਲ ਜਿਹੜੀ ਤੁਹਾਡੀ ਗੱਲ ਹੈ, ਜਿੱਦਣ ਲੋਕਾਂ ਨੇ, ਕੋਈ ਸਰਕਾਰ ਕੁਛ ਨਹੀਂ ਕਰਦੀ ਹੁੰਦੀ, ਲੋਕ ਕਰਦੇ ਹੁੰਦੇ ਆ। ਜਿੱਦਣ ਲੋਕਾਂ ਨੇ ਸਵਾਲ ਕਰਨੇ ਸ਼ੁਰੂ ਕਰਤੇ, ਸਰਕਾਰਾਂ ਆਪਣੇ ਆਪ ਹੀ ਕਰਨਗੀਆਂ। ਜੇ ਅੱਜ ਪੰਜਾਬ ਸਾਰਾ ਇਕੱਠਾ ਹੋ ਜੇ।
ਸੌਰੀ ਡਾਕਟਰ ਸਾਹਿਬ, ਮੈਂ ਨਾ ਰੋਕਣਾ ਨਹੀਂ ਚਾਹੁੰਦਾ ਸੀ, ਪਰ ਫਲੱਡਸ ਤਾਂ ਜਿਹੜੀ ਸਮੱਸਿਆ ਉਹ ਤਾਂ ਡਿਵੈਲਪਡ ਕੰਟਰੀਜ਼ ਦੇ ਵਿੱਚ ਵੀ ਆ, ਉੱਥੇ ਵੀ ਆ ਜਾਂਦੇ ਆ।
ਤੁਹਾਡਾ 100% ਬਹੁਤ ਵਧੀਆ ਸਵਾਲ ਹੈ। ਇਹੋ ਹੀ ਮੈਨੂੰ ਹੁੰਦਾ ਕਿ ਡਿਵੈਲਪ ਕੰਟਰੀ ਅਮਰੀਕਾ ਵਰਗੇ 'ਚ ਵੀ ਆ ਜਾਂਦੀ ਹੈ। ਇੱਥੇ ਲੂਈਜ਼ੀਆਨਾ ਵਿੱਚ ਹੜ੍ਹ ਆਇਆ, ਇੱਕ ਵਾਰੀ ਹੜ੍ਹ ਆ ਗਿਆ, ਉੱਥੇ ਇਨਵੈਸਟੀਗੇਸ਼ਨ ਹੁੰਦੀ ਆ, ਇੱਥੇ ਕਿਹੜੀ ਲੀਵੀ ਟੁੱਟੀ ਆ, ਕਿਹੜੀ ਪ੍ਰੋਬਲਮ ਆਈ ਹੈ ਜਿਹਦੇ ਕਰਕੇ ਇਹ ਹੜ੍ਹ ਆਏ ਆ। ਜਿਹੜੇ ਲੋਕ ਰਿਸਪੌਂਸਿਬਲ ਹੁੰਦੇ ਆ, ਉਹਨਾਂ ਨੂੰ ਰਿਸਪੌਂਸਿਬਿਲਟੀ ਉਹਨਾਂ ਦੀ ਮਿਲਦੀ ਆ, ਉਹਨਾਂ ਦੀ ਬਣਦੀ ਸਜ਼ਾ ਮਿਲਦੀ ਆ, ਨੰਬਰ 1। ਨੰਬਰ 2, ਉੱਥੇ ਐਸੀਆਂ ਰੈਗੂਲੇਸ਼ਨਸ ਬਣਦੀਆਂ ਕਿ ਦੁਬਾਰਾ ਇਹ ਹੜ੍ਹ ਨਾ ਆਉਣ। ਜੇ ਵਾਕਈ ਉਹ ਹੜ੍ਹ ਦਾ ਏਰੀਆ ਵਾ ਤੇ ਉੱਥੇ ਜਿਹੜੇ ਬਿਜ਼ਨੈਸਿਸ ਬਣਨੇ ਆ, ਜਿਹੜੀਆਂ ਉੱਥੇ ਜੋ ਵੀ ਇੰਡਸਟਰੀ ਬਣਨੀ ਆ, ਉਹਨਾਂ ਨੂੰ ਪਹਿਲਾਂ ਅਵੇਅਰ ਕੀਤਾ ਜਾਂਦਾ ਕਿ ਬਈ ਜੋ ਤੁਸੀਂ ਬਣਾ ਰਹੇ ਹੋ, ਮੇਕ ਸ਼ੋਰ ਇਹ ਰੈਗੂਲੇਸ਼ਨਸ ਮੀਟ ਕਰਦੇ ਹੋਣ, ਇਹ ਬਿਲਡਿੰਗ ਦੇ ਵਿੱਚ ਇੰਨਾ ਕੁਝ ਐ ਹੋਵੇ ਕਿ ਕੱਲ ਜਦੋਂ ਹੜ੍ਹ ਆਉਣੇ ਬਿਲਡਿੰਗ ਨਾ ਢੱਟ ਜੇ। ਕੀ ਐਸਾ ਕੁਝ ਹੁੰਦਾ? ਨਹੀਂ ਹੁੰਦਾ। ਇਹ ਡਿਫਰੈਂਸ ਆ। ਇਹ ਨਹੀਂ ਕਿ ਇੱਥੇ ਹੜ੍ਹ ਨਹੀਂ ਆਉਂਦੇ, ਹੜ੍ਹ ਆ ਸਕਦੇ ਆ, ਕਿਤੇ ਵੀ ਆ ਸਕਦੇ ਆ। ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਯਾਰ ਬਾਰ-ਬਾਰ ਹਰ ਇੱਕ ਸਾਲ ਤੇ ਫਿਰ ਅਸੀਂ ਇਹ ਕਹੀਏ ਉਹ ਚਾਈਨਾ 'ਚ ਵੀ ਹੜ੍ਹ ਆਉਂਦੇ ਆ, ਉਹ ਇੱਥੇ ਵੀ ਮਤਲਬ ਕਿ ਇਹਦਾ ਮਤਲਬ ਕਿ ਅਸੀਂ ਆਪਣੇ ਆਪ ਨੂੰ ਬਸ ਇੱਕ ਉਹ ਸਰਕਾਰਾਂ ਨੂੰ ਇੱਕ ਕਹਿ ਲਓ ਕਲੀਨ ਚਿੱਟ ਦੇ ਦਿੰਦੇ ਆ ਕਿ ਬਈ ਸਾਰੇ ਕਿਤੇ ਆਉਂਦੇ ਹੀ ਆ। ਉਹ ਤੁਹਾਡਾ ਸਾਰਾ ਕੁਝ ਸਾਰਿਆਂ ਵਰਗਾ ਨਹੀਂ ਆ। It's different if you think about it. ਸਾਡੇ ਇੱਥੇ ਕੀ ਹੋ ਰਿਹਾ, ਇੱਕ ਸਟ੍ਰੈਟਜੀ ਡਿਫਰੈਂਟ ਆ। ਔਰ ਕਿਹੜੀ ਇਨਵੈਸਟੀਗੇਸ਼ਨ ਹੋਈ ਹੈ ਜਦੋਂ ਪਟਿਆਲੇ 'ਚ ਹੜ੍ਹ ਆਏ ਆ ਪਿਛਲੀ ਵਾਰੀ, ਉਦੋਂ ਕਿਹੜੀ ਇਨਵੈਸਟੀਗੇਸ਼ਨ ਹੋਈ ਕੀ? ਔਰ ਮੈਂ ਤੁਹਾਨੂੰ ਦੱਸ ਰਿਹਾ ਵੀਰ, ਜੇ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਤੀ ਨਾ ਇਸ ਵਾਰ, ਬਹੁਤ ਕੁਝ ਬਾਹਰ ਨਿਕਲੂਗਾ।
ਜੀ ਡਾਕਟਰ ਸਾਹਿਬ, ਜਿਹੜੀ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਤੁਸੀਂ ਕਹਿੰਦੇ ਤੁਹਾਡੀ ਟੀਮਸ ਲੱਗੀਆਂ ਹੋਈਆਂ ਨੇ, ਕੀ ਕੁਝ ਉਹਨਾਂ ਦੇ ਵੱਲੋਂ ਕਿਹੜੇ ਕਿਹੜੇ ਖੇਤਰਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ?
ਸਾਡਾ ਸਭ ਤੋਂ ਮੇਨ ਵੀਰ ਮੇਰੇ, ਸਭ ਤੋਂ ਜਿਹੜੀ ਮੇਨ ਚੀਜ਼ ਸਾਡੀ ਆ ਉਹ ਹੈਲਥ ਤੇ ਆ। ਸਾਡਾ ਵਾ ਐਨੀਮਲ, ਜਾਨਵਰਾਂ ਦਾ ਤੇ ਹਿਊਮਨ ਦਾ, ਕਿ ਘੱਟ ਤੋਂ ਘੱਟ ਜਿਹੜੀ ਦਰਦ ਆ, ਕਿਸੇ ਦੀ ਦਰਦ ਜਿਹੜੀ ਘੱਟ ਕਰ ਲੈਣੀ। ਕਿ ਹੁਣ ਮਤਲਬ ਐਗਜ਼ਾਮਪਲ ਦੇਣਾ, ਜੇ ਕੋਈ ਬਲੱਡ ਪ੍ਰੈਸ਼ਰ ਦਾ ਮਰੀਜ਼ ਆ, ਕੋਈ ਡਾਇਬਟੀਜ਼ ਦਾ ਮਰੀਜ਼ ਆ, ਕਿਸੇ ਦੀ ਕੈਂਸਰ ਦੀ ਦਵਾਈ ਚੱਲਣ ਡਈ ਸੀ, ਉਹਦੀ ਜਦੋਂ ਰੁੜ ਗਈ, ਡਾਇਬਟੀਜ਼ ਤੇ ਹਾਈਪਰਟੈਂਸ਼ਨ ਐਸੀਆਂ ਬਿਮਾਰੀਆਂ ਜੇ 2 ਦਿਨ ਕਿਸੇ ਨੂੰ ਦਵਾਈਆਂ ਨਾ ਮਿਲੀਆਂ, ਉਹਦਾ ਬਲੱਡ ਪ੍ਰੈਸ਼ਰ ਸ਼ੂਟ ਅਪ ਹੋ ਜਾਣਾ, ਮੌਤ ਹੋ ਸਕਦੀ, ਸਟ੍ਰੋਕ ਹੋ ਸਕਦੀ, ਹਾਰਟ ਅਟੈਕ ਹੋ ਸਕਦਾ। ਸੋ ਇਹ ਤੁਸੀਂ ਵੇਟ ਨਹੀਂ ਕਰ ਸਕਦੇ ਪਾਣੀ ਡਾਊਨ ਹੋ ਜੇ ਉਦੋਂ ਮੈਂ ਦਵਾਈਆਂ ਪਹੁੰਚਾ ਦੂੰ। ਨੋ, ਉਹ ਨਾਲ ਦੀ ਨਾਲ ਹੀ ਤੁਹਾਨੂੰ ਉਸੇ ਵੇਲੇ ਫਸਟ ਏਡ ਸ਼ੁਰੂ ਕਰਨੀ ਚਾਹੀਦੀ। ਉਹੀ ਸਾਡੀਆਂ ਟੀਮਾਂ ਕਰ ਰਹੀਆਂ ਥਾਂ ਥਾਂ ਤੇ। ਸਾਡੇ ਤੋਂ ਇੰਨੇ ਲੱਕੀ ਆ ਅਸੀਂ ਕਿ 100 ਤੋਂ ਵੱਧ ਨੌਜਵਾਨ ਡਾਕਟਰ ਵਿੱਚ ਕੁੜੀਆਂ ਬਹੁਤ ਜ਼ਿਆਦੀਆਂ, ਉਹ ਰਲ ਚੁੱਕੀਆਂ ਟੀਮ ਦੇ। ਵੈਟਰਨਰੀ ਡਾਕਟਰ ਸਾਡੇ ਨਾਲ ਰਲ ਚੁੱਕੇ ਆ ਕਿ ਅਸੀਂ ਕਿੱਦਾਂ ਕੇ ਉਹਨਾਂ ਨੂੰ ਉਹਨਾਂ ਦੇ ਪ੍ਰੋਪਰ ਜੋ ਵੀ ਦੇ ਸਕਦੇ ਆ ਦਈਏ। ਇਹ ਫਸਟ ਫੇਜ਼ ਆ, ਰਾਈਟ? ਫਿਰ ਅਗਲਾ ਫੇਜ਼ ਆਊਗਾ, ਚਲੋ ਬਾਹਰ ਲੋਕ ਆ ਗਏ, ਉਹ ਵੀ ਹੋ ਗਏ, ਫਿਰ ਸਾਡੀ ਗੱਲ ਅਸਲੀ ਕਿਸਾਨਾਂ ਵਾਲੀ ਸ਼ੁਰੂ ਹੋਣੀ ਆ।
ਹੂੰ
ਉਹ ਚਲੋ ਮੈਡੀਕਲ ਤੇ ਚੱਲਦਾ ਰਹਿਣਾ, ਡਾਕਟਰ ਆ। ਮੈਨੂੰ ਵੀ ਅੱਜ ਇਹਨਾਂ ਨੇ ਜ਼ਿੰਮੇਵਾਰੀ ਲਾਤੀ ਕਿ ਨਵੰਬਰ 'ਚ ਸ਼ਾਇਦ ਮੈਨੂੰ ਆਉਣਾ ਪਵੇ ਪੰਜਾਬ। ਆਉਣਾ ਕਿਸ ਲਈ ਪੈਣਾ?
ਜੀ
ਜੇ ਆਇਆ ਆਉਣਾ ਪਿਆ, ਉਹ ਆਪਣੀਆਂ ਜ਼ਮੀਨਾਂ ਪੱਧਰ ਕਰਨੀਆਂ ਪੈਣੀਆਂ, ਲੋਕਾਂ ਨੂੰ ਵਾਪਸ ਆਪਣੇ ਪੈਰਾਂ ਤੇ ਖੜਾ ਕਰਨਾ।
ਹੂੰ
ਉਹ ਸਾਡਾ ਫੇਰ ਹੀ ਹੋਣਾ ਜਦੋਂ ਸਾਡੀਆਂ ਯੂਨੀਅਨਾਂ, ਅਸੀਂ ਸਾਰੇ ਯੂਨੀਅਨਾਂ ਇਕੱਠੀਆਂ ਹੋ ਗਈਆਂ, ਸਾਡੇ ਜਿਹੜੇ ਕਿਸਾਨ ਇਕੱਠੇ ਹੋ ਗਏ, ਸਾਡੇ ਜਿਹੜੇ ਸਰਪੰਚ ਪੰਚ, ਸਾਡੀਆਂ ਬਲਾਕ ਲੈਵਲ ਤੇ ਟੀਮਾਂ ਬਣਨਗੀਆਂ ਕਿ ਉਹ ਮੈਂ ਇਹਨੂੰ ਨਹੀਂ ਲੀਡ ਕਰੂੰਗਾ, ਇਹਨੂੰ ਕਿਸਾਨ ਹੀ ਲੀਡ ਕਰਨਗੇ, ਮੈਂ ਪਿੱਛੇ ਹੀ ਰਹੂੰਗਾ। ਮੈਂ ਇੱਕ ਦੱਸ ਰਿਹਾ ਕਿ ਕਿੱਧਰ ਜਾ ਰਹੀ ਗੱਲ।
ਅੱਛਾ ਸਵੈਮਾਨ ਜੀ, ਤੁਹਾਨੂੰ ਨਹੀਂ ਲੱਗਦਾ ਵੀ ਸਾਡੇ ਜਿਹੜੇ ਲੋਕਾਂ ਨੂੰ ਜਿਸ ਕੰਮ ਲਈ ਰਹਿਣਾ ਚਾਹੀਦਾ ਸੀ ਉਹ ਕੰਮ ਛੱਡ ਕੇ ਸਿਆਸਤ ਵਾਲੇ ਪਾਸੇ ਪੈ ਗਿਆ? ਕਿਸਾਨ ਜਥੇਬੰਦੀ ਦੀ ਗੱਲ ਕਰਦਾ ਮੈਂ।
ਜੇ ਤੁਹਾਡੇ ਸਿਆਸਤਦਾਨ ਚੰਗੇ ਹੁੰਦੇ ਤੇ ਤੁਹਾਡੇ ਅੱਜ ਹੜ੍ਹ ਨਾ ਆਉਂਦੇ। ਜੇ ਤੁਹਾਡੇ ਸਿਆਸਤਦਾਨ ਹੁੰਦੇ, ਤੁਹਾਡੇ ਇੱਥੇ ਪੰਜਾਬ 'ਚ ਸਕੂਲ ਬਣੇ ਹੁੰਦੇ, ਤੁਹਾਡੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ 'ਚ ਸਕੂਲ ਪੜ੍ਹਾਈ ਕਰਨ ਨਾ ਜਾਣਾ ਪੈਂਦਾ। ਜੇ ਤੁਹਾਡੇ ਹਸਪਤਾਲ ਚੰਗੇ ਹੁੰਦੇ, ਤੁਹਾਡੇ ਲੀਡਰਾਂ ਨੂੰ ਦਿੱਲੀ ਜਾ ਕੇ ਇਲਾਜ ਨਾ ਕਰਨਾ ਪੈਂਦਾ। ਤੁਹਾਡਾ ਬੇੜਾ ਗਰਕਿਆ ਹੀ ਰਹਿਣਾ, ਇਹ ਹੜ੍ਹ ਆਉਂਦੇ ਹੀ ਰਹਿਣੇ ਆ। ਇਸ ਲਈ ਬੜਾ ਜ਼ਰੂਰੀ ਆ, ਜੇ ਕੋਈ ਚੰਗਾ ਮਾਂ ਦਾ ਪੁੱਤ ਪੰਜਾਬੀ ਹੈਗਾ ਤੇ ਉਹ ਖੜਾ ਹੋ ਕੇ ਥਾਪੀ ਮਾਰ ਕੇ ਤੇ ਆ ਜੇ ਇਲੈਕਸ਼ਨਾਂ ਦੇ ਵਿੱਚ, ਤੇ ਹੋ ਸਕਦਾ ਪੰਜਾਬ ਦਾ ਕੁਝ ਹੋ ਜੇ। ਨਹੀਂ ਤੇ ਜਿਹੜੇ ਆ ਲੋਕ ਲੱਗੇ ਪਏ ਆ ਨਾ, ਇਹਨਾਂ ਨੇ ਪੰਜਾਬ ਦਾ ਰਹਿਣ ਹੀ ਕੁਛ ਨਹੀਂ ਦੇਣਾ। ਸੋ ਜੇ ਕੋਈ ਕਹਿੰਦਾ ਕਿ ਉਹ ਬਾਈ ਆਏ ਸੀ, ਉਹ ਕੁਛ ਕਰਨਾ ਚਾਹੁੰਦੇ ਸੀ, ਮੈਂ ਕਹਿੰਦਾ ਸਲੂਟ ਆ ਬਾਈ, ਕਿਸੇ ਦਾ ਤੇ ਜਿਗਰਾ ਹੈਗਾ ਸੀ ਜਿਹੜਾ ਆਇਆ। ਤੇ ਚਲੋ ਪੰਜਾਬੀਆਂ ਨੇ ਜੇ ਨਹੀਂ ਜਿਤਾਇਆ ਤੇ ਫਿਰ ਜਿਨ੍ਹਾਂ ਨੂੰ ਜਿਤਾ ਲਿਆ ਉਹਨਾਂ ਕੋਲ $1000, ਉਹਨਾਂ 1000 ਰੁਪਇਆ ਫੜ ਲਓ, ਆ ਫੜ ਲਓ। ਹੁਣ ਵੇਖ ਲਓ ਜਿਨ੍ਹਾਂ ਨੇ ਹੜ੍ਹ ਲਿਆਂਦੇ ਆ, ਉਹਨਾਂ ਤੋਂ ਫਿਰ ਵੇਖ ਲਓ ਉਹਨਾਂ ਨੇ ਕਿਹੜਾ ਮੁਆਵਜ਼ਾ ਦੇਣਾ। ਸੋ ਗੱਲ ਇਹ ਨਹੀਂ ਆ, ਮੈਂ ਤੇ ਸਦਾ ਹੀ ਉਹਨਾਂ ਦੀ ਚੜ੍ਹਦੀ ਕਲਾ ਚ ਹੁੰਦਾ, ਭਾਵੇਂ ਜਿਹੜੀ ਮਰਜ਼ੀ ਪਾਰਟੀ, ਜਿਹੜਾ ਮਰਜ਼ੀ ਨੌਜਵਾਨ ਹੈ, ਜਿਹੜਾ ਮਰਜ਼ੀ ਕੋਈ ਚੰਗਾ ਇਨਸਾਨ ਅੱਗੇ ਤੇ ਆਵੇ ਜਿਹੜਾ ਕਹੇ ਮੈਂ ਪੰਜਾਬ ਲਈ ਕੁਝ ਕਰਨਾ ਚਾਹੁੰਦਾ, ਮੈਂ ਇਲੈਕਸ਼ਨ ਲੜਨਾ ਚਾਹੁੰਦਾ, ਲੜੋ ਬਾਈ, ਤੁਹਾਡੇ ਪਿੱਛੇ ਆ ਅਸੀਂ। ਸੋ I think ਇਹ ਚੀਜ਼ ਇੱਦਾਂ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਆਪਣੇ ਅੱਗੇ ਹੀ ਸਭ ਕੁਝ ਹੈਗਾ। ਹੁਣ ਕੀ ਅਸੀਂ ਕੀ ਖੱਟ ਲਿਆ ਦਿੱਲੀ ਵਾਲਿਆਂ ਨੂੰ ਫਿਰ ਉੱਥੇ ਬਿਠਾ ਕੇ, ਤੇ ਤੁਸੀਂ ਕੀ ਖੱਟ ਲਿਆ? ਹੜ੍ਹ ਖੱਟਦੇ, ਨਾ 1000 ਰੁਪਇਆ ਮਿਲਿਆ, ਬਸ ਬਿਜਲੀ ਦਾ ਲਾਲਾ ਲਾਲਾ, ਨਾ ਉਹ ਐਜੂਕੇਸ਼ਨ ਦਾ, ਨਾ ਉਹ ਮੈਡੀਕਲ ਦਾ, ਕੁਝ ਵੀ ਨਹੀਂ ਹੋਇਆ ਜੋ ਹੋਣਾ ਚਾਹੀਦਾ ਸੀ। ਮੈਂ ਇੱਕ ਮਾਫੀ ਮੰਗਦਾ, ਐ ਨਾ ਲੱਗੇ ਕਿ ਸਾਰੇ ਮੈਂ ਲੀਡਰਾਂ ਨੂੰ ਰਗੜਨ ਦਿਆਂ। ਬੜੇ ਚੰਗੇ ਲੋਕ ਹੈਗੇ ਆ, ਹਰ ਇੱਕ ਪਾਰਟੀ 'ਚ ਹੈਗੇ, ਉਹਨਾਂ ਨੂੰ ਸਲੂਟ ਕਰਦੇ ਆ।
I think ਵਿੱਚ ਨੂੰ ਵੀਡੀਓ ਰੁਕ ਜਾਂਦੀ ਹੈ, ਕੋਈ ਨੈਟਵਰਕ ਦਾ ਪ੍ਰੋਬਲਮ ਹੋਏਗਾ, ਪਰ ਆਪਾਂ ਚਲੋ ਐਨੀ how ਆਪਾਂ ਕੰਟੀਨਿਊ ਰੱਖਦੇ ਹਾਂ। ਇੱਕ ਗੱਲ ਹੋਰ, ਦਿੱਲੀ 'ਚ ਵੀ ਉਹ ਸਮੱਸਿਆ ਦੇਖਣ ਨੂੰ ਮਿਲੀ ਹੈ ਤੇ ਹੁਣ ਵੀ ਸਾਨੂੰ ਕਿਤੇ ਨਾ ਕਿਤੋਂ ਗਾਹੇ ਬਗਾਹੇ ਆਵਾਜ਼ ਆਉਂਦੀ ਹੈ ਕਿ ਕੁਝ ਲੋਕ ਰੈਸ਼ਨ ਸਟੋਰ ਕਰਨ ਲੱਗ ਪਏ ਆ, ਉਹਨਾਂ ਬਾਰੇ ਕੀ ਕਹਿਣਾ ਹੈ?
ਬਾਈ ਵੇਖੋ, ਜਿੱਥੇ ਆਂਦੇ ਹੁੰਦੇ ਆ, ਜਿੱਥੇ ਮੇਲਾ ਲੱਗਣਾ ਉੱਥੇ ਫਿਰ ਹਰ ਇੱਕ ਤਰ੍ਹਾਂ ਦੇ ਲੋਕ ਲੱਭਣੇ ਆ। ਸੋ ਚੰਗੇ ਲੋਕ ਵੀ ਉੱਥੇ ਲੱਭਣੇ, ਉੱਥੇ ਐਸੇ ਵੀ ਲੱਭਣੇ ਆ। ਸੋ ਮੈਂ ਸਦਾ ਬਲੇਮ ਕਰਦਾ ਦੇਣ ਵਾਲੇ ਨੂੰ। ਕਿ ਮੈਂ ਤੁਹਾਨੂੰ ਦੱਸਦਾ ਐਗਜ਼ਾਮਪਲ ਕੀ ਹੁੰਦੀ ਆ। ਇਹ ਕਿਸਾਨ ਅੰਦੋਲਨ 'ਚ ਵੀ ਹੋਇਆ, ਜਿਹੜੇ ਲੋਕ ਵਿਚਾਰੇ ਉੱਥੇ ਮਿਹਨਤਾਂ ਕਰਨ ਦੇ, ਕੰਮ ਕਰਨ ਦੇ, ਉਹਨਾਂ ਨੂੰ ਪਤਾ ਉੱਥੇ ਕੀ ਸਥਿਤੀ ਆ। ਕੋਈ ਆਊਗਾ ਸ਼ਹਿਰਾਂ, ਉਹਨੇ ਸ਼ਹਿਰਾਂ 'ਚੋਂ ਆਉਣਾ, ਉਹਨੇ ਜਾ ਕੇ ਸਮਾਨ ਬਈ ਪਰੀਫਰੀ ਤੇ ਜਾ ਕੇ ਜਿੱਥੇ ਹੜ੍ਹ ਜਿੱਥੇ ਸ਼ੁਰੂ ਹੁੰਦੇ ਉੱਥੇ ਜਾ ਕੇ ਸੁੱਟ ਕੇ ਉਹਨੇ ਪਤਾ ਮੈਂ ਘਰ ਸ਼ਾਮ ਨੂੰ ਜਾਣਾ। ਪਹਿਲਾ ਆਇਆ, ਦੂਜਾ ਆਇਆ, 10ਵਾਂ ਆਇਆ, 11ਵੇਂ ਨੇ ਫੜ ਕੇ ਫੇਸਬੁੱਕ ਤੇ ਮੂਵੀ ਬਣਾਤੀ, ਉਹ ਬਾਈ ਇੱਥੇ ਤੇ ਸਮਾਨ ਹੀ ਬੜਾ, ਓ ਹੋ ਹੋ ਸਾਰੇ ਰੱਜੇ ਪਏ ਜੋ ਭੱਜ ਲੋ। ਉਹ ਵਿਚਾਰੇ ਜਿਹੜੇ ਅੰਦਰ ਆ ਉਹਨਾਂ ਨੂੰ ਪਤਾ ਕਿ ਉਹਨਾਂ ਕੋਲ ਕੀ ਸਮਾਨ ਆ। ਸੋ I think ਦੇ ਪ੍ਰੋਬਲਮ ਹੈ ਦੇਣ ਵਾਲੇ ਦੀ। ਔਰ ਮੈਂ ਇੱਕ ਚੀਜ਼ ਕਰਨਾ, ਜਿਨ੍ਹਾਂ ਤੋਂ ਤੁਸੀਂ ਪੈਸੇ ਦਿੱਤੇ ਆ ਉਹਨਾਂ ਕੋਲ ਅਕਾਊਂਟੇਬਿਲਟੀ ਜ਼ਰੂਰ ਮੰਗਿਓ ਕਿ ਤੁਸੀਂ ਇਸ ਪੈਸੇ ਦਾ ਜਿਹੜਾ ਅਸੀਂ ਤੁਹਾਨੂੰ ਦਿੱਤਾ ਉਹਦਾ ਕੀ ਕਰਨਾ, ਕੀ ਕੀਤਾ। ਔਰ ਜਦੋਂ ਖਾਸ ਕਰਕੇ ਜਦੋਂ ਆ ਜ਼ਮੀਨਾਂ ਕਲੀਅਰ ਕਰਨ ਦਾ ਟਾਈਮ ਆਉਣਾ, ਉਦੋਂ ਕੀ ਉਹ ਉੱਥੇ ਗਰਾਊਂਡ ਤੇ ਕੰਮ ਕਰ ਰਹੇ ਆ, ਉਹ ਪੈਸਾ ਤੁਹਾਡਾ ਲੱਗ ਰਿਹਾ। ਮੈਂ ਅਗੇਨ ਗੱਲ ਕਰਨਾ, ਲੜਾਈ ਬਹੁਤ ਲੰਬੀ ਆ, ਪਰ ਜਿਹੜੇ ਯਾਰ ਹੁਣ ਗੱਲ ਇਹ ਆ, ਜਿੱਥੇ ਜਿੱਥੇ ਇਹ ਹੋਣਾ ਉੱਥੇ ਮਾੜੇ ਲੋਕ ਵੀ ਲੱਭਣੇ ਆ। ਸਾਡਾ ਧਿਆਨ ਆ, ਸਾਡਾ ਧਿਆਨ ਕਿੱਧਰ ਜਾਂਦਾ? ਜੇ ਧਿਆਨ ਆਪਣਾ ਪੋਜ਼ਿਟਿਵ ਆ ਤੇ ਫਿਰ ਆਪਾਂ ਸਾਨੂੰ ਤੇ ਹੁਣ ਬਿਮਾਰੀ ਵੇਖਦੀ ਆ। ਮੈਂ ਆਪਣੀ ਟੀਮ, ਮੈਨੂੰ ਤੇ ਉਹਨਾਂ ਨੂੰ ਹੱਥ ਜੋੜ ਕੇ ਕਹਿਣਾ ਪੈਂਦਾ ਬਾਈ ਸੌਂ ਲਿਓ, ਉਹਨਾਂ ਨੂੰ ਕਹਿਣਾ ਪੈਂਦਾ ਪਾਣੀ 'ਚੋਂ ਬਾਹਰ ਨਿਕਲ ਜਿਓ, ਕਿਤੇ ਪਾਣੀ 'ਚ ਤੁਹਾਨੂੰ ਕੋਈ ਪ੍ਰੋਬਲਮ ਨਾ ਆਏ। ਸੋ ਗੱਲ ਤੇ ਸਾਡੇ ਹੌਸਲੇ ਦੀ ਆ, ਸਾਡੀ ਟੀਮ ਕੇ ਹਰ ਇੱਕ ਦੀ ਆਪਣੀ ਹਨਾ, ਆਪਣੇ ਲੀਡਰਸ਼ਿਪ ਆ ਆਪਣੀ, ਉਹਨਾਂ ਦੀ ਟੀਮ ਆ। ਅਸੀਂ ਤੇ ਬਾਈ ਜੁੜੇ ਆ, ਵੇਖੋ ਕਿਸਾਨ ਯੂਨੀਅਨਾਂ ਨਾਲ ਜੁੜੇ ਆ, ਅਸੀਂ ਪਿੰਡ ਦੀਆਂ ਪੰਚਾਇਤਾਂ ਨਾਲ ਜੁੜੇ ਆ, ਜਿੱਧਰ ਉਹ ਕਹਿੰਦੇ ਉੱਧਰ ਹੀ ਤੁਰ ਪੈਂਦੇ ਆ। ਸੋ ਸਾਡਾ ਕੰਮ ਆ, ਅਸੀਂ ਇੱਧਰ ਧਿਆਨ ਘੱਟ ਦਿੰਦੇ ਆ ਕਿ ਬਈ ਉਹਨੇ ਬ੍ਰੈਡ ਫੜ ਲਈ, ਉਹਨੇ ਕੇਲੇ ਫੜ ਲਏ। ਨਾ ਹੀ ਸਾਡਾ ਕੇਲੇ ਵਰਤਾਉਣ ਵਾਲਾ ਕੰਮ ਆ, ਨਾ ਹੀ ਅਸੀਂ ਵੇਖਦੇ ਆ ਕਿ ਕੇਲੇ ਕਿੰਨੇ ਵਰਤਾਏ ਤੇ ਕਿੰਨੇ ਵਰਤਾ ਤੇ।
ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਹੋਰ ਬੜੇ ਪ੍ਰਚਲਨ ਚੱਲ ਰਹੇ ਆ ਕਿ ਬਹੁਤ ਸਾਰੇ ਲੋਕ ਮਦਦ ਕਰਨ ਵਾਲੇ ਨਜ਼ਰ ਆ ਰਹੇ ਆ। ਮੈਂ ਵੈਸੇ ਅਜ਼ਿਊਮ ਕਰ ਰਿਹਾ ਸੀਗਾ, ਮੈਂ ਕਿਹਾ ਇਦਾਂ ਲੱਗਦਾ ਵੀ ਪੀੜਤ ਘੱਟ ਨੇ, ਮਦਦ ਕਰਨ ਵਾਲੇ ਜ਼ਿਆਦਾ ਹੋ ਗਏ ਆ। ਕਿ ਤੁਸੀਂ ਜਿੱਧਰ ਵੀ ਕੋਈ ਚੀਜ਼ ਖੋਲ੍ਹ ਕੇ ਵੇਖੋ, ਚਾਹੇ ਕਿਸੇ ਪਾਸੇ ਜਾਓ, ਕਿਸ਼ਤੀਆਂ ਦੇ ਵਿੱਚ ਚੜ੍ਹੇ ਜਾ ਰਹੇ ਆ, ਉਹਨਾਂ ਦੇ ਨਾਲ ਉਹਨਾਂ ਦੀ ਟੀਮਸ ਜਾ ਰਹੀਆਂ ਨੇ, ਵਿੱਚ ਨੂੰ ਰੌਲੇ ਵੀ ਪਏ ਕਿ ਅਸਲ ਕੰਮ ਨਹੀਂ ਹੋ ਰਿਹਾ ਹੈਗਾ, ਇੱਥੇ ਫੋਟੋਆਂ ਖਿਚਾਉਣ ਵਾਲੇ ਜ਼ਿਆਦਾ ਨਜ਼ਰ ਆ ਰਹੇ ਆ। ਇੰਨੇ ਲੋਕ ਡੁੱਬੇ ਨਹੀਂ ਜਿੰਨੇ ਲੋਕ ਡੁੱਬ ਡੁੱਬ ਕੇ ਦਿਖਾ ਰਹੇ ਆ, ਆਪ ਵਿੱਚ ਵੜ ਵੜ ਦਿਖਾ ਰਹੇ ਆ।
ਯਾਰ ਦੱਸਾਂ, ਮੈਂ ਨਾ ਕਿਸਾਨ ਅੰਦੋਲਨ 'ਚ ਕਾਫੀ ਜਿਹਨਾਂ ਨੂੰ ਆਪਾਂ ਸੈਲੈਬ੍ਰਿਟੀਜ਼ ਕਹਿ ਲੈਂਦੇ ਆ, ਉਹਨਾਂ ਨਾਲ ਮੌਕਾ ਮਿਲਿਆ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਨੂੰ ਲੱਗਦਾ ਕੋਈ ਵੀ ਐਸਾ ਨਹੀਂ ਹੋਊਗਾ, ਮੈਂ ਤੁਹਾਨੂੰ ਨਾਮ ਲੈ ਦਿੰਦਾ, ਜੱਸ ਬਾਜਵਾ ਹੋਇਆ, ਆਪਣਾ ਏਮੀ ਵਿਰਕ ਹੋਏ, ਮਤਲਬ ਆਪਣੇ ਮਨਮੋਹਨ ਵਾਰਿਸ ਹੁਣੀ ਭਰਾ ਹਨਾ ਉਹ ਹੋਏ, ਮੇਰੇ ਕੋਲ ਮੈਂ ਹੁਣ ਆਪਣਾ ਰਾਜਵੀਰ ਜਵੰਦਾ ਹੋਇਆ, ਕਿੰਨੇ ਨਾਮ ਆ, ਬੱਬੂ ਮਾਨ ਤੇ ਆਉਂਦੇ ਸੀ ਕਿੰਨੀ ਵਾਰੀ ਹਨਾ, ਕਿੰਨੇ ਹੋ ਰਿਹਾ।
ਹੂੰ
ਪਰ ਮੈਨੂੰ ਕਦੇ ਵੀ ਕਿਸੇ ਦਾ ਇਹ ਨਹੀਂ ਲੱਗਾ ਕਿ ਕੋਈ ਵਿਖਾਵਾ ਕਰਨ ਦਿਆ, ਦਿਲੋਂ ਆਏ ਆ। ਮੇਰਾ ਕੀ ਮਤਲਬ, ਕਈ ਵਾਰੀ ਨਾ ਅਸੀਂ ਬਣਾ ਦਿੰਦੇ ਆ, ਜਿੱਦਾਂ ਮੇਰੇ ਕੋ ਆ ਗਿਆ, ਮੇਰੇ ਕੋ ਜੱਸ ਆ ਗਿਆ, ਮੈਂ ਕਹਿਣਾ ਜੱਸ ਇੱਕ ਫੋਟੋ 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 ਫੋਟੋ, ਉਹ ਵਿਚਾਰੇ ਨੂੰ ਵੀ ਕਈ ਵਾਰੀ ਭੁੱਲ ਜਾਣਾ ਕਿ ਮੈਂ ਇੱਥੇ ਕਰਨ ਕੀ ਆਇਆ। ਮਤਲਬ ਉਹ ਯਾਰ ਤੁਸੀਂ ਫੋਟੋ ਖਿਚਾ ਰਹੇ ਹੋ, ਤੁਸੀਂ ਉਹ ਕਰ ਰਹੇ ਹੋ, ਉਹ ਵਿਚਾਰੇ ਭਾਵੇਂ ਮਨ ਆਪਣੇ ਹਿਸਾਬ ਦੇ ਨਾਲ ਆਏ ਹੋਣ, ਪਰ ਪ੍ਰੋਬਲਮ ਹੈ ਕਈ ਵਾਰੀ ਜਿਨ੍ਹਾਂ ਦੇ ਨਾਲ ਆਏ ਹੁੰਦੇ ਆ ਉਹਨਾਂ ਦੇ ਆਪਣੇ ਏਜੰਡੇ ਹੁੰਦੇ ਆ। ਸੋ ਆਈ ਥਿੰਕ ਐਕਟਰਾਂ ਨੂੰ ਮੈਂ ਕਹੂੰਗਾ ਕਿ ਬਾਈ ਤੁਸੀਂ ਚੜ੍ਹਦੀ ਕਲਾ 'ਚ ਰਹੋ, ਸਿੰਗਰਾਂ ਨੂੰ ਕਹੂੰਗਾ ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੁਸੀਂ ਪੰਜਾਬ ਦਾ ਸੋਚਦੇ ਹੋ।
ਹੂੰ
ਯਾਰ ਇਹ ਛੋਟੀਆਂ-ਮੋਟੀਆਂ ਗੱਲਾਂ ਹੋ ਜਾਂਦੀਆਂ, ਕਈ ਵਾਰੀ ਕਲਿੱਪ ਐ ਉਹ ਹੋ ਜਾਂਦੇ ਆ, ਬਸ ਇੰਨਾ ਜ਼ਰੂਰ ਸੋਚਿਆ ਕਰੋ ਕਿ ਤੁਸੀਂ ਕਿਹਨਾਂ ਨਾਲ ਜੋ, ਉਹ ਤੁਹਾਨੂੰ ਕਿਤੇ ਇਹ ਨਾ ਹੋਵੇ ਤੁਹਾਨੂੰ ਵਰਤ।
ਨਹੀਂ, ਇਹਦੇ ਨਾਲ ਇਹ ਵੀ ਹੈ ਨਾ ਡਾਕਟਰ ਸਾਹਿਬ, ਕਈ ਲੋਕ ਨਾ ਚਿਣਗ ਵੀ ਲਾਉਂਦੇ ਆ ਕਿ ਲੋਕਾਂ ਨੂੰ ਵੇਖ ਕੇ ਲੱਗਦਾ ਵੀ ਯਾਰ ਜੇ ਉਹ ਗਿਆ ਤਾਂ ਆਪਾਂ ਜਾਈਏ, ਫਲਾਨਾ ਗਿਆ ਤੇ ਸਾਨੂੰ ਵੀ ਚੱਲਣਾ ਚਾਹੀਦਾ। ਮਤਲਬ ਇਹ ਚੀਜ਼ ਜ਼ਰੂਰੀ ਹੈ, ਇਹਦੇ 'ਚ ਤੁਹਾਡੀ ਸੇਵਾ ਕਰਨ ਵਾਲੀ ਜਿਹੜੀ ਹੈ ਇੱਛਾ ਹਮੇਸ਼ਾ ਜਿਹੜੀ ਆ ਉਹ ਪ੍ਰਬਲ ਰਹਿੰਦੀ ਹੈ। ਤੇ ਡਾਕਟਰ ਸਾਹਿਬ, ਤੁਸੀਂ ਵਧਾਈ ਦੇ ਪਾਤਰ ਹੋ, ਅਮਰੀਕਾ ਬੈਠੇ ਇਹ ਸਾਰਾ ਕੰਮ ਕਾਰ ਦੇਖ ਰਹੇ ਹੋ ਔਰ ਲਗਾਤਾਰ ਯਤਨਸ਼ੀਲ ਹੋ, ਸੇਵਾ ਭਾਵਨਾ 'ਚ ਲੱਗੇ ਰਹਿੰਦੇ ਹੋ। ਤੇ ਤੁਸੀਂ ਕਿਹਾ ਕਿ ਤੁਸੀਂ ਨਵੰਬਰ ਦੇ ਵਿੱਚ ਆਉਣਾ ਵੀ ਹੈ, ਤੁਹਾਡਾ ਸਵਾਗਤ ਹੈ, ਮੋਸਟ welcome, ਤੁਸੀਂ ਆਓ। ਪੰਜਾਬੀ ਤੁਹਾਡੇ ਵਰਗੇ ਲੋਕਾਂ ਕਰਕੇ ਹੀ ਮਾਣ ਕਰਦੇ ਆ ਕਿ ਪੂਰੀ ਦੁਨੀਆ ਦੇ ਵਿੱਚ ਜਿਹੜੀ ਪੰਜਾਬੀਅਤ ਫੈਲੀ ਹੈ, ਉਹ ਉਹਨਾਂ ਨੂੰ ਹੌਸਲਾ ਹੈ ਕਿ ਜੇਕਰ ਕੋਈ ਨਹੀਂ ਤਾਂ ਸਰਕਾਰਾਂ ਨਹੀਂ ਤਾਂ ਸਾਡੇ ਆਪਣੇ ਹੈਗੇ, ਅਸੀਂ ਆਪ ਆਪਣੇ ਜਿਹੜੇ ਆ ਬਾਂਹ ਫੜ ਲੈਣਗੇ। ਅੱਜ ਉਹੀ ਹੋਇਆ ਕਿ ਜੇਕਰ ਕੋਈ ਨਹੀਂ ਖੜਾ ਤਾਂ ਪੰਜਾਬ ਨਾਲ ਪੰਜਾਬੀਅਤ ਖੜ ਗਈ ਹੈ, ਪੰਜਾਬ ਨਾਲ ਪੰਜਾਬੀ ਖੜ ਗਏ ਆ। ਤੁਹਾਡਾ ਸ਼ੁਕਰੀਆ, ਬਹੁਤ ਧੰਨਵਾਦ, ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਮੇਰੇ ਵੀਰ।
ਜੀ, ਇਹ ਸਨ dr swaiman Singh, ਜਿਹੜੇ ਕਿ ਅਸਿਸਟੈਂਟ ਪ੍ਰੋਫੈਸਰ ਵੀ ਹੈ ਤੇ ਨਾਲ ਪ੍ਰੈਕਟਿਸ ਵੀ ਕਰਦੇ ਆ ਔਰ ਪੰਜਾਬ ਦੇ ਵਿੱਚ ਲਗਾਤਾਰ ਜਿੰਨੇ ਵੀ ਜਗ੍ਹਾ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਆ, ਉੱਥੇ ਇਹਨਾਂ ਦੀ ਟੀਮਸ ਜਿਹੜੀਆਂ ਨੇ ਉਹ ਕੰਮ ਕਰ ਰਹੀਆਂ ਨੇ। ਔਰ ਇਹਨਾਂ ਦਾ ਕਹਿਣਾ ਹੈ ਕਿ ਮੈਂ ਨਵੰਬਰ ਦੇ ਤੱਕ ਆਉਂਗਾ ਵੀ ਔਰ ਜਿਹੜਾ ਪਾਣੀ ਉਤਰਨ ਤੋਂ ਬਾਅਦ ਮੇਨ ਸਮੱਸਿਆ ਅਸੀਂ ਉਹ ਦਾ ਹੱਲ ਕਰਨ ਵੱਲ ਜਿਹੜਾ ਹੈ ਅੱਗੇ ਵਧਾਂਗੇ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ? ਆਪਣੀ ਫੀਡਬੈਕ, ਆਪਣੀ ਰਾਏ, ਮਸ਼ਵਰਾ, ਸਲਾਹ ਜ਼ਰੂਰ ਦਿਓ। ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।